video ਦੇ ਵਿੱਚ ਆਪਾਂ ਪੇਮੀ ਦੇ ਨਿਆਣੇ ਕਹਾਣੀ ਦਾ ਸਾਰ ਪੜ੍ਹਾਂਗੇ। ਪੇਮੀ ਦੇ ਨਿਆਣੇ ਕਹਾਣੀ ਸੰਤ ਸਿੰਘ ਸੇਖੋਂ ਦੀ ਰਚਨਾ ਹੈ। ਇਸ ਵਿੱਚ ਕਹਾਣੀਕਾਰ ਨੇ ਬੱਚਿਆਂ ਦੇ ਮਨ ਵਿੱਚ ਵਸੇ ਡਰਾਂ ਦੇ ਪ੍ਰਭਾਵ ਕਾਰਨ ਹੋਣ ਵਾਲੀ ਉਹਨਾਂ ਦੀ ਮਾਨਸਿਕ ਅਵਸਥਾ ਨੂੰ ਬਿਆਨ ਕੀਤਾ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਵੀਹ ਕੁ ਸਾਲ ਪਹਿਲਾਂ ਕਹਾਣੀਕਾਰ ਸੱਤ ਕੁ ਵਰ੍ਹੇ ਦਾ ਸੀ ਤੇ ਉਸ ਦੀ ਵੱਡੀ ਭੈਣ ਗਿਆਰਾਂ ਵਰ੍ਹਿਆਂ ਦੀ ਸੀ। ਉਹਨਾਂ ਦਾ ਖੇਤ ਘਰੋਂ ਮੀਲ ਕੁ ਦੂਰੀ ਦੀ ਵਿੱਥ 'ਤੇ ਸੀ। ਅੱਧ ਵਿਚਕਾਰੋਂ ਜਰਨੈਲੀ ਸੜਕ ਲੰਘਦੀ ਸੀ, ਜਿਸ ਉੱਤੋਂ ਪਠਾਣ, ਜਾਗਲੀ ਤੇ ਰਾਸ਼ੇ ਲੰਘਦੇ ਰਹਿੰਦੇ ਸਨ। ਕਹਾਣੀਕਾਰ ਤੇ ਉਸਦੀ ਭੈਣ ਨੂੰ ਹਰ ਰੋਜ਼ ਆਪਣੇ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਲਈ ਖੇਤ ਵਿੱਚ ਜਾਣਾ ਪੈਂਦਾ ਸੀ, ਪਰ ਉਹਨਾਂ ਨੂੰ ਸੜਕ ਵਿੱਚੋਂ ਕਿਸੇ ਸਿਆਣੇ ਦੇ ਸਾਥ ਤੋਂ ਬਿਨਾਂ ਲੰਘਣ ਤੋਂ ਬਹੁਤ ਡਰ ਲੱਗਦਾ ਸੀ। ਉਹ ਘਰੋਂ ਤਾਂ ਹੌਸਲਾ ਕਰਕੇ ਤੁਰ ਪੈਂਦੇ, ਪਰ ਸੜਕ ਤੋਂ ਦੋ ਤਿੰਨ ਕੋਮਾਂ ਉਰੇ ਖੜ੍ਹੇ ਹੋ ਜਾਂਦੇ ਤੇ ਪਿੰਡ ਵੱਲੋਂ ਆਉਂਦੇ ਕਿਸੇ ਸਿਆਣੇ ਦੀ ਉਡੀਕ ਕਰਨ ਲੱਗਦੇ। ਉਹਨਾਂ ਨੂੰ ਧਾਰਮਿਕ ਸਿੱਖਿਆ ਵੀ ਕੁਝ ਅਜਿਹੀ ਮਿਲ ਰਹੀ ਸੀ ਕਿ ਨਰਕਾਂ ਸਵਰਗਾਂ ਦੀਆਂ ਗੱਲਾਂ ਸੁਣ ਕੇ ਅਜਿਹੇ ਡਰ ਉਹਨਾਂ ਦੇ ਸੁਭਾਅ ਦਾ ਅੰਗ ਬਣ ਚੁੱਕੇ ਸਨ। ਉਹ ਖੇਡ ਨੂੰ ਆਪਣਾ ਸਭ ਤੋਂ ਚੰਗਾ ਸਵਰਗ ਤੇ ਸਕੂਲ ਨੂੰ ਸਭ ਤੋਂ ਵੱਡਾ ਨਰਕ ਸਮਝਦੇ ਸਨ। ਛੁੱਟੀ ਵਾਲੇ ਦਿਨ ਉਹਨਾਂ ਲਈ ਖੇਤ ਨੂੰ ਜਾਣਾ ਨਰਕ ਦਿਖਾਈ ਦਿੰਦਾ। ਇੱਕ ਵਾਰੀ ਸਿਆਲ ਵਿੱਚ ਦੋਵੇਂ ਭੈਣ-ਭਰਾ ਰੋਟੀ ਲੈ ਕੇ ਖੇਤਾਂ ਨੂੰ ਚੱਲ ਪਏ। ਆਪਣੇ ਡਰ ਨੂੰ ਦਬਾਉਣ ਲਈ ਭੈਣ ਆਪਣੇ ਭਰਾ ਨੂੰ ਰਾਜੇ ਰਾਣੀ ਦੀ ਕਹਾਣੀ ਸੁਣਾਉਣ ਲੱਗ ਪਈ, ਪਰ ਕਹਾਣੀਕਾਰ ਦਾ ਮਨ ਡਰ ਕਰਕੇ ਕਹਾਣੀ ਸੁਣਨ ਵਿੱਚ ਨਹੀਂ ਸੀ ਲੱਗ ਰਿਹਾ। ਭੈਣ ਸੁਣਾ ਰਹੀ ਸੀ ਕਿ ਇੱਕ ਰਾਜਾ ਤੇ ਰਾਣੀ ਸਨ। ਰਾਣੀ ਦੇ ਦੋ ਪੁੱਤਰ ਸਨ। ਜਦੋਂ ਰਾਣੀ ਮਰਨ ਲੱਗੀ ਤਾਂ ਉਸਨੇ ਰਾਜੇ ਤੋਂ ਇਕਰਾਰ ਲਿਆ ਕਿ ਉਹ ਉਸਦੇ ਮਰਨ ਮਗਰੋਂ ਦੂਸਰਾ ਵਿਆਹ ਨਾ ਕਰਾਏ, ਕਿਉਂਕਿ ਮਤਰੇਈ ਮਾਂ ਉਸਦੇ ਪੁੱਤਰਾਂ ਨੂੰ ਦੁੱਖ ਦੇਵੇਗੀ। ਰਾਜੇ ਨੇ ਇਕਰਾਰ ਦੇ ਦਿੱਤਾ, ਪਰ ਪਿੱਛੋਂ ਛੇਤੀ ਹੀ ਰਾਜੇ ਨੇ ਦੂਜਾ ਵਿਆਹ ਕਰਾ ਲਿਆ। ਇਹ ਕਹਾਣੀ ਚੱਲ ਰਹੀ ਸੀ, ਪਰ ਨਾਲ-ਨਾਲ ਦੋਹਾਂ ਦੇ ਮਨ ਨੂੰ ਸੜਕ ਪਾਰ ਕਰਨ ਦਾ ਭੈ ਖਾ ਰਿਹਾ ਸੀ। ਦੋਹਾਂ ਨੂੰ ਪਿਛਲੇ ਮੋੜ ਤੋਂ ਆਉਂਦਾ ਹੋਇਆ ਇੱਕ ਆਦਮੀ ਦਿਸਿਆ। ਉਹਨਾਂ ਸੁੱਖ ਦਾ ਸਾਹ ਲਿਆ ਤੇ ਉਸ ਨੂੰ ਉਸ ਨਾਲ ਰਲਾਉਣ ਲਈ ਦੋਵੇਂ ਖੜ੍ਹੇ ਹੋ ਗਏ, ਪਰ ਉਹ ਆਦਮੀ ਕਿਸੇ ਹੋਰ ਪਾਸੇ ਨੂੰ ਚਲਾ ਗਿਆ। ਦੋਹਾਂ ਦਾ ਖਿਆਲ ਸੀ ਕਿ ਉਹ ਬਾਅਦ ਦੇ ਰੁਝੇਵੇਂ ਵਿੱਚ ਸੜਕ ਪਾਰ ਕਰ ਜਾਣਗੇ, ਪਰ ਜਦੋਂ ਉਹ ਸੜਕ ਤੋਂ ਘੁਮਾਊ ਕੁ ਉਰੇ ਰਹਿ ਗਏ ਤਾਂ ਉਹ ਡਰ ਕੇ ਖਲੋ ਗਏ ਤੇ ਨਾਲ ਹੀ ਉਹਨਾਂ ਦੀ ਕਹਾਣੀ ਵੀ ਖਲੋ ਗਈ। ਦਸ ਵੀਹ ਕਦਮ ਹੋਰ ਪੁੱਟ ਕੇ ਉਹਨਾਂ ਦੇਖਿਆ ਕਿ ਸੜਕ ਦੇ ਇੱਕ ਪਾਸੇ ਕਾਲੇ ਸੂਫ ਦੀ ਵਾਸਕਟ ਤੇ ਪਠਾਣਾਂ ਵਰਗੀ ਸਲਵਾਰ ਵਾਲਾ ਇੱਕ ਆਦਮੀ ਲੰਮਾ ਪਿਆ ਸੀ। ਉਸ ਨੇ ਪਾਸਾ ਪਰਤਿਆ ਤਾਂ ਦੋਵੇਂ ਡਰ ਗਏ ਤੇ ਉਹਨਾਂ ਸਮਝਿਆ ਕਿ ਉਹ ਉਹਨਾਂ ਨੂੰ ਫੜ ਲਵੇਗਾ। ਦੋਹਾਂ ਨੇ ਇਹ ਸੁਣਿਆ ਹੋਇਆ ਸੀ ਕਿ ਜੇਕਰ ਡਰ ਲੱਗੇ ਤਾਂ ਵਾਹਿਗੁਰੂ ਦਾ ਨਾਂ ਲੈਣ ਨਾਲ ਡਰ ਹਟ ਜਾਂਦਾ ਹੈ। ਦੋਹਾਂ ਨੇ ਵਾਹਿਗੁਰੂ ਦਾ ਨਾਂ ਲੈਣ ਬਾਰੇ ਸੋਚਿਆ, ਪਰ ਕਹਾਣੀਕਾਰ ਦੀ ਭੈਣ ਨੇ ਕਿਹਾ, "ਵਾਹਿਗੁਰੂ ਤੋਂ ਤਾਂ ਭੂਤ-ਪ੍ਰੇਤ ਹੀ ਡਰਦੇ ਹਨ, ਆਦਮੀ ਨਹੀਂ ਡਰਦੇ।" ਪੰਜ-ਸੱਤ ਮਿੰਟ ਦੋਵੇਂ ਜਣੇ ਸਹਿਮ ਕੇ ਖਲੋਤੇ ਰਹੇ। ਉਹਨਾਂ ਨੂੰ ਆਸ ਸੀ ਕਿ ਅਜੇ ਵੀ ਇਸ ਰਾਸ਼ੇ ਨੂੰ ਡਰਾਉਣ ਲਈ ਕੋਈ ਆਦਮੀ ਉਹਨਾਂ ਦੇ ਨਾਲ ਆ ਰਲੇਗਾ, ਪਰ ਉਹਨਾਂ ਦੀ ਇਹ ਆਸ ਪੂਰੀ ਹੁੰਦੀ ਨਹੀਂ ਸੀ ਦਿਖਾਈ ਦੇ ਰਹੀ। ਕੁਝ ਮਿੰਟਾਂ ਪਿੱਛੋਂ ਕਹਾਣੀਕਾਰ ਦਾ ਰੋਣ ਨਿਕਲ ਗਿਆ। ਉਸ ਦੀ ਭੈਣ ਨੇ ਉਸ ਦੇ ਅੱਥਰੂ ਪੂੰਝਦਿਆਂ ਉਸ ਨੂੰ ਦਿਲਾਸਾ ਦਿੱਤਾ। ਉਹਨਾਂ ਕੁਝ ਕਦਮ ਪੁੱਟੇ ਤੇ ਫਿਰ ਖੜ੍ਹੇ ਹੋ ਗਏ। ਅੰਤ ਭੈਣ ਨੇ ਕੁਝ ਵਿਚਾਰ ਮਗਰੋਂ ਕਿਹਾ, "ਆਪਾਂ ਕਹਾਂਗੇ, ਅਸੀਂ ਤਾਂ ਪੇਮੀ ਦੇ ਨਿਆਣੇ ਆਂ, ਸਾਨੂੰ ਨਾ ਫੜ।" ਕਹਾਣੀਕਾਰ ਨੂੰ ਆਪਣੀ ਭੈਣ ਖੁਦ ਪੇਮੀ ਬਣੀ ਹੋਈ ਦਿਖਾਈ ਦਿੱਤੀ। ਉਸ ਦੇ ਮਨ ਨੂੰ ਹੌਸਲਾ ਹੋ ਗਿਆ ਕਿ ਰਾਸ਼ੇ ਨੂੰ ਜਦੋਂ ਪਤਾ ਲੱਗੇਗਾ ਕਿ ਅਸੀਂ ਪੇਮੀ ਦੇ ਨਿਆਣੇ ਹਾਂ ਤਾਂ ਉਹ ਸਾਨੂੰ ਕੁਝ ਨਹੀਂ ਕਰੇਗਾ। ਅੰਤ ਉਹ ਪੇਮੀ ਦਾ ਨਾਂ ਲੈ ਕੇ ਸੜਕ ਪਾਰ ਕਰ ਗਏ। ਰਾਸ਼ਾ ਉਸੇ ਤਰ੍ਹਾਂ ਉੱਥੇ ਪਿਆ ਰਿਹਾ।